ਕਹਿੰਦੇ ਨੇ ਕਿ ਜੇਕਰ ਹਾਕਮ ਚੰਗਾ ਹੋਵੇ ਤਾਂ ਪ੍ਰਜਾ ਰਾਜ ਕਰਦੀ ਹੈ, ਪਰ ਜੇਕਰ ਹਾਕਮ ਹੀ ਹੱਕ ਮਾਰਨ ਤੇ ਆ ਜਾਵੇ ਤਾਂ ਪ੍ਰਜਾ ਨੂੰ ਆਪਣੇ ਹੱਕ ਲਈ ਅੰਦੋਲਨ ਕਰਨੇ ਪੈਂਦੇ ਨੇ। ਅੰਨਦਾਤਾ ਕਹੇ ਜਾਣ ਵਾਲੇ ਕਿਸਾਨ ਨੂੰ ਇੱਕ ਵਾਰ ਫਿਰ ਸੜਕਾਂ ਤੇ ਰੁਲਣਾ ਪੈ ਰਿਹਾ ਹੈ। ਆਪਣੀ ਹੱਕੀ ਮੰਗਾਂ ਲਈ ਇੱਕ ਵਾਰ ਫਿਰ ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਦਿੱਲੀ ਵੱਲ ਨੂੰ ਕੂਚ ਕੀਤਾ ਹੈ। ਵੱਡੀ ਗਿਣਤੀ ਵਿੱਚ ਕਿਸਾਨ ਦਿੱਲੀ ਦਾ ਰੁਖ ਕਰ ਰਹੇ ਨੇ, ਪਰ ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਪੁਲਿਸ ਦੇ ਅਤਿਆਚਾਰਾਂ ਨੂੰ ਵੇਖਦਿਆਂ ਵੱਡੀ ਗਿਣਤੀ ਵਿੱਚ ਕਿਸਾਨ ਆਪੋ ਆਪਣੇ ਜ਼ਿਲ੍ਹੇ ਵਿੱਚ ਵੀ ਕਿਸਾਨਾਂ ਦਾ ਸਮਰਥਨ ਕਰ ਰਹੇ ਨੇ, ਜਿਸ ਦੇ ਚਲਦਿਆਂ ਅੱਜ ਤਿੰਨ ਘੰਟਿਆਂ ਲਈ ਪੂਰੇ ਪੰਜਾਬ ਦੇ ਟੋਲ ਪਲਾਜ਼ਿਆਂ ਨੂੰ ਮੁਫਤ ਕੀਤਾ ਗਿਆ। ਇਸੇ ਲੜੀ ਦੇ ਤਹਿਤ ਕਿਸਾਨ ਯੂਨੀਅਨ ਕਾਦੀਆਂ ਜਲੰਧਰ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਭਾਗ ਸਿੰਘਪੁਰਾ ਦੀ ਅਗਵਾਈ ਹੇਠ ਲਾਡੋਵਾਲ ਟੋਲ ਪਲਾਜ਼ਾ ਵੀ ਤਿੰਨ ਘੰਟੇ ਲਈ ਮੁਫਤ ਕੀਤਾ ਗਿਆ। ਗੱਲ ਕਰਦਿਆਂ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰਧਾਨ ਅਮਰੀਕ ਸਿੰਘ ਨੇ ਦੱਸਿਆ ਕਿ ਸਾਡੇ ਨਾਲ ਭਾਰਤੀ ਮਜ਼ਦੂਰ ਯੂਨੀਅਨ, ਜਮਹੂਰੀ ਕਿਸਾਨ ਸਭਾ ਅਤੇ ਹੋਰ ਕਈ ਜਥੇਬੰਦੀਆਂ ਸਹਿਯੋਗ ਦੇ ਰਹੀਆਂ ਨੇ।
ਅੱਜ ਜਿਹੜਾ ਇੱਥੇ ਇਹ ਟੂਲ ਬੰਦ ਕੀਤੇ, ਫ੍ਰੀ ਕੀਤੇ ਗਏ ਆ, ਇਹ ਜਿਹੜੇ ਸਾਡੇ ਕਿਸਾਨਾਂ ਤੇ ਸ਼ੰਭੂ ਬੈਠਿਆਂ ਤੇ ਉਹਨਾਂ ਨੂੰ ਰੋਡ ਤੋਂ ਰੋਕਿਆ ਗਿਆ, ਜਦੋਂ ਕਿ ਕਾਨੂੰਨ ਨਹੀਂ ਇਹ ਗੱਲ ਕਹਿੰਦਾ ਵੀ ਕੋਈ ਰੋਡ ਨੂੰ ਬੰਦ ਕਰੇ। ਖੱਟਰ ਸਰਕਾਰ ਨੇ ਉੱਥੇ ਬੜੇ ਬੜੇ ਕਿੱਲ ਲਾ ਕੇ, ਬੜ ਬੜੀਆਂ ਤਾਰਾਂ ਵਿਛਾ ਕੇ ਪਾਕਿਸਤਾਨ ਦਾ ਤਾਂ ਇੰਡੀਆ ਦਾ ਬਾਰਡਰ ਬਣਾ ਦਿੱਤਾ ਹੈਗਾ। ਜਾਂ ਤਾਂ ਮੈਂ ਬੇਨਤੀ ਕਰਦਾ ਵੀ ਜੇ ਤੁਸੀਂ ਸਾਨੂੰ ਨਹੀਂ ਅੱਗੇ ਜਾਣ ਦੇਣਾ ਤਾਂ ਸਾਨੂੰ ਵੱਖ ਹੀ ਕਰ ਦਿਓ। ਜੇ ਤੁਸੀਂ ਸਾਨੂੰ ਨਹੀਂ ਚਾਹੁੰਦੇ, ਤੁਸੀਂ ਮੂਹਰੇ ਬਾਰਡਰ ਬਣਾਉਣੇ ਆ ਤਾਂ ਸਾਨੂੰ ਵੱਖ ਹੀ ਕਰ ਦਿਓ। ਇਸ ਕਰਕੇ ਅਸੀਂ ਖੱਟਰ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਔਰ ਮਾਨਯੋਗ ਸੁਪਰੀਮ ਕੋਰਟ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਵੀ ਜਦੋਂ ਕਿਸਾਨ ਰੋਡ ਤੇ ਆਉਂਦਾ ਆ, ਜੀਟੀ ਰੋਡ ਤੇ ਆਉਂਦਾ, ਉੱਤੇ ਪਰਚੇ ਹੁੰਦੇ ਆ। ਇਹ ਖੱਟਰ ਸਰਕਾਰ ਕੋਲ ਕਿਹੜਾ ਕਾਨੂੰਨ ਆ ਵੀ ਇਹ ਰੋਡਾਂ ਦੇ ਉੱਤੇ ਕਿੱਲ ਗੱਡ ਕੇ ਬੈਠੀ ਆ ਔਰ ਇਹਨਾਂ ਤੇ ਕੋਈ ਪਰਚਾ ਨਹੀਂ ਹੋ ਰਿਹਾ? ਔਰ ਖੱਟਰ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਅਸੀਂ ਇਹ ਚੇਤਾਵਨੀ ਦਿੰਦੇ ਆ, ਅਗਰ ਕੱਲ੍ਹ ਤੱਕ ਕੋਈ ਵੀ ਸਾਡੇ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ, ਉਹ ਇਹ ਇਹਦੇ ਜਿਹੜੇ ਸਿੱਟੇ ਬਹੁਤ ਗੰਭੀਰ ਹੋਣਗੇ, ਜਿਹਦੀ ਜ਼ਿੰਮੇਵਾਰ ਸੈਂਟਰ ਸਰਕਾਰ ਜਾਂ ਖੱਟਰ ਸਰਕਾਰ ਹੋਊਗੀ। ਸਰਕਾਰਾਂ ਇਹ ਵੀ ਨਾ ਸਮਝਣ ਵੀ ਅਸੀਂ ਇਕੱਲੇ ਆ, ਅਸੀਂ ਇਕੱਠੇ ਆ, ਅਸੀਂ ਭਰਾ ਆ। ਭਰਾਵਾਂ ਵਿੱਚ ਬਹੁਤ ਵਖਰੇਵੇਂ ਹੋ ਜਾਂਦੇ ਆ, ਪਰ ਸਾਡੇ ਜਿਹੜੇ ਹੱਕ ਆ, ਸਾਡੀਆਂ ਜਿਹੜੀਆਂ ਮੰਗਾਂ ਇੱਕ ਆ, ਅਸੀਂ ਉਹਨਾਂ ਦੇ ਨਾਲ ਕੰਧ ਨਾਲ ਦੇ ਕੰਧ ਬਣਾ ਕੇ ਖੜੇ ਆ। ਇਸ ਕਰਕੇ ਫਿਰ ਅਸੀਂ ਖੱਟਰ ਸਰਕਾਰ ਤੋਂ ਸੈਂਟਰ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਬਾਰਡਰ ਖੋਲ੍ਹ ਕੇ ਸਾਡੇ ਕਿਸਾਨਾਂ ਨੂੰ ਸ਼ਾਂਤਮਈ ਅੱਗੇ ਵਧਣ ਦਿਓ।
ਮੀਡੀਆ ਮੁਖਾਤਿਬ ਹੁੰਦਿਆਂ ਕਿਸਾਨ ਆਗੂ ਨੇ ਕਿਹਾ ਕਿ ਸਾਡੇ ਵੱਲੋਂ ਟੋਲ ਪਲਾਜ਼ਾ ਅਧਿਕਾਰੀਆਂ ਨੂੰ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਕਿਸੇ ਵੀ ਰਾਹਗੀਰ ਦੇ ਫਾਸਟੈਗ ਵਿੱਚੋਂ ਪੈਸੇ ਨਹੀਂ ਕੱਟਣੇ ਚਾਹੀਦੇ।
ਇਹ ਅਮਿਤ ਸ਼ਾਹ ਦੇ ਮੁੰਡੇ ਦਾ ਟੂਲ ਪਲਾਜ਼ਾ ਆ, ਸੈਂਟਰ ਦਾ ਟੂਲ ਪਲਾਜ਼ਾ ਆ, ਤੇ ਜਿਹਨੂੰ ਅਸੀਂ ਜਿਹਦੀ ਅੱਜ ਇਹਨੂੰ ਜਿਹਨੇ ਬੰਦ ਕਰਕੇ ਬੈਠੇ ਆ। ਅਸੀਂ ਇਹਨਾਂ ਨੂੰ ਮੈਨੇਜਮੈਂਟ ਨੂੰ ਦੱਸ ਦਿੱਤਾ ਵੀ ਜੇ ਕਿਸੇ ਦੇ ਫਾਸਟੈਗ ਚੋਂ ਪੈਸੇ ਕੱਟੇ ਗਏ, ਉਹਦੇ ਸਿੱਟੇ ਤੁਸੀਂ ਭੁਗਤਣ ਲਈ ਤਿਆਰ ਰਹੋ। ਫਿਰ ਤਿੰਨ ਘੰਟੇ ਤੋਂ ਛੇ ਘੰਟੇ ਵੀ ਹੋ ਸਕਦਾ, ਛੇ ਘੰਟੇ ਤੋਂ ਬਾਰਾਂ ਘੰਟੇ ਵੀ ਹੋ ਸਕਦਾ। ਇਸ ਕਰਕੇ ਉਹਦੇ ਸਿੱਟੇ ਤੁਹਾਨੂੰ ਭੁਗਤਣੇ ਪੈਣਗੇ, ਕਿਉਂਕਿ ਅੱਗੇ ਅਸੀਂ ਪੰਦਰਾਂ ਮਹੀਨੇ ਨੂੰ ਬੰਦ ਕਰਕੇ ਰੱਖਿਆ ਤੇ ਕਿੱਦਾਂ ਦੀ ਉੱਦਾਂ ਦੀ ਸਥਿਤੀ ਨਾ ਬਣ ਜਾਵੇ। ਆਪਣੀ ਗੱਲ ਤੇ ਖੜੇ ਰਹੋ। ਤੇ ਇਹਨਾਂ ਦੇ ਮੁਲਾਜ਼ਮ ਸਾਰੇ ਹੁਣ ਟੂਲ ਪਲਾਜ਼ੇ ਜਿਹੜੇ ਆਪਣੇ ਬੰਦ ਕਰਕੇ ਆਪਣੇ ਕੈਬਨਾਂ ਦੇ ਵਿੱਚ ਚਲੇ ਗਏ ਆ। ਇਸ ਵੇਲੇ ਲੋਕਾਂ ਦੇ ਫ੍ਰੀ ਲੋਕਾਂ ਦੀਆਂ ਗੱਡੀਆਂ ਜਿਹੜੀਆਂ ਲੰਘ ਰਹੀਆਂ, ਤੇ ਕੱਲ੍ਹ ਨੂੰ ਜਿਹੜਾ ਪੂਰਾ ਭਾਰਤ ਜਿਹੜਾ ਐਸਕੇਐਮ ਉਹਨਾਂ ਦੀ ਹਮਾਇਤ ਦੇ ਵਿੱਚ ਬੰਦ ਕਰ ਰਿਹਾ।
ਕਿਉਂਕਿ ਲੜਾਈ ਪੂਰੇ ਭਾਰਤ ਦੀ ਆ, ਉਹਨੂੰ ਬੰਦ ਕਰ ਰਿਹਾ ਤੇ ਅਠਾਰਾਂ ਤਰੀਕ ਨੂੰ ਐਸਕੇਐਮ ਨੇ ਮੀਟਿੰਗ ਦੁਬਾਰਾ ਸੱਦ ਲਈ ਆ। ਜੇ ਸਰਕਾਰ ਟਸ ਤੋਂ ਮਸ ਨਾ ਹੋਈ ਤੇ ਅਠਾਰਾਂ ਤਰੀਕ ਨੂੰ ਕੋਈ ਵੱਡਾ ਐਕਸ਼ਨ ਦਿੱਤਾ ਜਾਊਗਾ, ਜਿਹਦੇ ਲਈ ਸਰਕਾਰ ਤਿਆਰ ਰਵੇ ਫਿਰ।
ਇਸ ਮੌਕੇ ਸੰਤੋਖ ਸਿੰਘ ਬਿਲਗਾ, ਕੁਲਦੀਪ ਸਿੰਘ ਫਿਲੌਰ, ਸੰਤੋਖ ਸਿੰਘ ਸੰਧੂ, ਜਰਨੈਲ ਫਿਲੌਰ ਅਤੇ ਹੋਰ ਵੱਡੀ ਗਿਣਤੀ ਵਿੱਚ ਕਿਸਾਨ ਮੌਜੂਦ ਰਹੇ।